ਪ੍ਰਭੂ ਯਸੂ ਮਸੀਹ ਦਾ ਪਵਿੱਤਰ ਤਿਉਹਾਰ ਯਾਨੀ ਕਿ ਕ੍ਰਿਸਮਸ ਦੇ ਤਿਉਹਾਰ ਨੂੰ ਲੈ ਕੇ ਅੱਜ ਲੁਧਿਆਣਾ ਦੇ ਸੀਐਮਸੀ ਨਜ਼ਦੀਕ ਕਲਵਰੀ ਚਰਚ ਸੀਐਨਆਈ ਲੁਧਿਆਣਾ ਵਿਖੇ ਚੇਅਰਮੈਨ ਤਸਵੀਰ ਨਾਹਰ, ਸੈਕਟਰੀ ਸੈਮਸਨ ਡੋਗਰ, ਮਸੀਹ ਆਗੂ ਅਲਬਰਟ ਦੁਆ ਦੀ ਅਗਵਾਈ ਹੇਠ ਹੰਗਾਮੀ ਬੈਠਕ ਦਾ ਆਯੋਜਨ ਕੀਤਾ ਗਿਆ ਅਤੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਕ੍ਰਿਸਮਸ ਦੇ ਤਿਉਹਾਰ ਤੇ ਚੌਦਾਂ ਦਸੰਬਰ ਨੂੰ ਇੱਕ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾਵੇਗੀ।
ਅਸੀਂ ਜਾਣਦੇ ਹਾਂ ਕਿ ਹਰ ਸਾਲ ਕ੍ਰਿਸਮਸ ਦੇ ਤਿਉਹਾਰ ਦੇ ਉਪਲਕਸ਼ ਦੇ ਵਿੱਚ ਸ਼ੋਭਾ ਯਾਤਰਾਵਾਂ ਕੱਢੀਆਂ ਜਾਂਦੀਆਂ ਨੇ। ਉਸੇ ਤਰੀਕੇ ਦੇ ਨਾਲ ਅੱਜ ਵੀ ਇੱਕ ਬੈਠਕ ਸਾਡੇ ਪਾਦਰੀ ਤਸਵੀਰ ਨਾਹਰ ਜੀ ਦੀ ਅਗਵਾਈ ਹੇਠ ਕੱਢੀ ਗਈ ਤੇ ਜਿਸ ਦੇ ਵਿੱਚ ਪਾਸਟਰੇਟ ਕਮੇਟੀ, ਸਾਡੇ ਸੈਕਟਰੀ ਸਾਹਿਬ ਸੈਮਸਨ ਡੋਗਰ ਜੀ, ਅ, ਅਰੁਣ ਹੈਨਰੀ ਜੀ ਤੇ ਸਾਰੀ ਹੀ ਪਾਸਟਰ ਕਮੇਟੀ ਨੇ ਹਿੱਸਾ ਲਿਆ, ਜਿਸ ਦੇ ਵਿੱਚ ਇੱਕ ਅੱਜ ਮਤਾ ਪਾਸ ਕੀਤਾ ਗਿਆ ਕਿ ਲੁਧਿਆਣੇ ਦੀਆਂ ਸਾਰੀਆਂ ਚਰਚਿਸ ਰਲ ਕੇ ਡਿਸਟ੍ਰਿਕਟ ਲੁਧਿਆਣੇ ਦੀਆਂ ਪ੍ਰਭੂ ਯੀਸ਼ੂ ਮਸੀਹ ਦੇ ਜਨਮ ਦਿਨ ਦੇ ਉਪਲਕਸ਼ ਦੇ ਵਿੱਚ ਇੱਕ ਮ- ਵੱਡੀ ਸ਼ੋਭਾ ਯਾਤਰਾ ਕੱਢਣਗੇ ਤੇ ਸ਼ਹਿਰ ਵਾ- ਵਾਸੀਆਂ ਦੇ ਨਾਲ ਕ੍ਰਿਸਮਸ ਦਾ ਤਿਉਹਾਰ ਸਾਂਝੇ ਤਰੀਕੇ ਦੇ ਨਾਲ ਮਨਾਇਆ ਜਾਏਗਾ, ਜਿਸ ਦੇ ਵਿੱਚ ਕੈਰਲਸ, ਮਸ- ਪ੍ਰਭੂ ਯੀਸ਼ੂ ਮਸੀਹ ਦੇ ਜੀਵਨ ਦੇ ਉਦਾਹਰਤ ਜੀਵਨ ਦੇ ਉੱਤੇ ਆਧਾਰਿਤ ਝਾਂਕੀਆਂ ਕੱਢੀਆਂ ਜਾਣਗੀਆਂ ਤੇ ਉਹਦੇ ਨਾਲ ਨਾਲ ਹੀ ਅ, ਜਿਹੜੇ ਹੋਰ ਵੀ ਪ੍ਰਭੂ ਯੀਸ਼ੂ ਮਸੀਹ ਦੇ ਜੀਵਨ ਦੇ ਨਾਲ ਅ, ਸੰਬੰਧਿਤ ਜਿੰਨੀਆਂ ਗੱਲ- ਗੱਲਾਂ ਨੇ, ਉਹਦੀ ਜਾਣਕਾਰੀ ਸਮਾਜ ਨੂੰ ਦਿੱਤੀ ਜਾਏਗੀ ਤੇ ਜਿਹੜਾ ਪਿਆਰ ਪਿਛਲੇ ਦੌਰ ਦੇ ਵਿੱਚ ਭਾਈਚਾਰੇ ਦਾ ਸਾਰਿਆਂ ਨਾਲ ਬਣਿਆ ਰਿਹਾ, ਉਹੀ ਪ੍ਰਕਾਸ਼ਿਤ ਕੀਤਾ ਜਾਏਗਾ। ਇਸ ਦੇ ਵਿੱਚ ਅੱਜ ਡਿਸੀਜਨ ਲਿਆ ਗਿਆ ਹੈ ਕਿ ਸਾਰੇ ਹੀ ਲੁਧਿਆਣੇ ਦੇ ਚਰਚ, ਸਾਰੀਆਂ ਸੰਸਥਾਵਾਂ ਰਲ ਕੇ ਇਹ ਕੱਢਣਗੀਆਂ, ਜਿਹਦਾ ਕਿ ਨਾਮ ਸਮੂਹ ਭਾਈਚਾਰੇ ਵੱਲੋਂ ਗ੍ਰੈਂਡ ਕ੍ਰਿਸਮਸ ਦੋ ਹਜ਼ਾਰ ਚੌਵੀ ਦਿੱਤਾ ਗਿਆ ਹੈ। ਤੇ ਅੱਜ ਮੈਸੇਜ ਦੇ ਰਹੇ ਹਾਂ ਅਸੀਂ ਕਿ ਆਪਣੇ ਚਰਚਾਂ ਦੇ ਵਿੱਚ ਅਨਾਉਂਸ ਕੀਤਾ ਜਾਏ ਕਿ ਚੌਦਾਂ ਦਸੰਬਰ ਦੋ ਹਜ਼ਾਰ ਚੌਵੀ ਨੂੰ ਇਹ ਸ਼ੋਭਾ ਯਾਤਰਾ ਸਟਾਰਟ ਹੋਏਗੀ, ਜੋ ਕਿ ਕੈਲਵਰੀ ਚਰਚ ਈਸਾ ਨਗਰੀ ਗਰਾਊਂਡ ਤੋਂ ਸਟਾਰਟ ਹੋਏਗੀ। ਇਸ ਤੋਂ ਬਾਅਦ ਇਹ ਸਲੇਮ ਟਾਬਰੀ ਟੈਂਪਲ ਆਫ ਗੋਡ ਚਰਚ ਤੋਂ ਹੁੰਦੀ ਹੋਈ, ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਦੇ ਚੱਲਦੀ ਹੋਈ ਸਮਾਪਤ ਜਾ ਕੇ ਸਰਾਭਾ ਨਗਰ ਚਰਚ ਹੋਲੀ ਕ੍ਰਾਸ ਚਰਚ ਦੇ ਵਿੱਚ ਹੋਏਗੀ।
ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦਾ ਸਹਿਯੋਗ ਰਹਿੰਦਾ ਜੀ?
ਪ੍ਰਾ- ਪ੍ਰਸ਼ਾਸਨ ਦਾ ਹਮੇਸ਼ਾ ਹੀ ਅੱਛਾ ਸਹਿਯੋਗ ਰਹਿੰਦਾ ਹੈ, ਪਰ ਇਹ ਹਾਲਾਤਾਂ ਨੂੰ ਦੇਖਦੇ ਹੋਏ ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ ਹਾਂ ਕਿ ਇਹਦੇ ਬੰਦੋਬਸਤ ਚੰਗੇ ਕੀਤੇ ਜਾਣ, ਟ੍ਰੈਫਿਕ ਅਰੇਂਜਮੈਂਟ ਕੀਤੇ ਜਾਣ ਅਤੇ ਨਾਲ ਹੀ ਜਿੱਥੇ ਸਾਨੂੰ ਪਾਰਕਿੰਗ ਦੀ ਜ਼ਰੂਰਤ ਹੈ, ਉਹ ਪਾਰਕਿੰਗ ਅਰੇਂਜਮੈਂਟ ਦੇ ਵਿੱਚ ਵੀ ਟਰੈ- ਸਾਡੀ ਐਡਮਿਨਿਸਟ੍ਰੇਸ਼ਨ ਸਹਿਯੋਗ ਕਰੇ। ਤੇ ਮੈਂ ਨਾਲ ਉਹਨਾਂ ਨੂੰ ਸੱਦਾ ਦਿੰਦਾ ਆ, ਲੁਧਿਆਣੇ ਦੇ ਡਿਪਟੀ ਕਮਿਸ਼ਨਰ ਨੂੰ ਤੇ ਪੁਲਿਸ ਕਮਿਸ਼ਨਰ ਸਾਹਿਬ ਨੂੰ ਕਿ ਉਹ ਆ ਕੇ ਇਹਦੇ ਵਿੱਚ ਪ੍ਰਭੂ ਯੀਸ਼ੂ ਮਸੀਹ ਦਾ ਆਸ਼ੀਰਵਾਦ ਲੈਣ ਤੇ ਸੰਗਤ ਨੂੰ ਵਧਾਈ ਦੇਣ।
ਅੱਜ ਜਿਹੜੀ ਬੈਠਕ ਹੋਈ ਹੈ ਕੈਲਵਰੀ ਚਰਚ ਸੀਐਨਆਈ ਦੇ ਵਿੱਚ, ਇਹਦੇ ਵਿੱਚ ਚੌਦਾਂ ਦਸੰਬਰ ਨੂੰ ਅ, ਦੁਪਹਿਰ ਨੂੰ ਸ਼ਨੀਵਾਰ ਦੇ ਰੋਜ਼ ਅ, ਸਾਰੇ ਈਸਾ ਨਗਰੀ ਪਲੇਗਰਾਉਂਡ 'ਚ ਇਕੱਠੇ ਹੋਣਗੇ। ਸਾਰੇ ਲੁਧਿਆਣੇ ਦੇ ਜਿੰਨੇ ਪਾਸਟਰ ਸਾਹਿਬਾਨ ਨੇ, ਜਿੰਨੀਆਂ ਸਾਡੀਆਂ ਧਾਰਮਿਕ ਸੰਸਥਾਵਾਂ ਨੇ, ਉਹ ਸਾਰੀਆਂ ਇਹਦੇ ਵਿੱਚ ਹਿੱਸਾ ਲੈਣਗੀਆਂ ਤੇ ਇੱਥੋਂ ਇਹ ਪ੍ਰੋਸੈਸ਼ਨ ਜਿਹੜਾ ਆ ਉਹ ਸ਼ੁਰੂ ਕੀਤਾ ਜਾਏਗਾ ਤੇ ਲੁਧਿਆਣੇ ਦੇ ਵੱਖ-ਵੱਖ ਹਲਕਿਆਂ ਚੋਂ ਦੀ ਹੁੰਦਾ ਹੋਇਆ ਇਹ ਹੋਲੀ ਕ੍ਰਾਸ ਚਰਚ ਸਰਾਭਾ ਨਗਰ ਵਿੱਚ ਜਾ ਕੇ ਅ, ਖਤਮ ਹੋਏਗਾ ਤੇ ਇਸ ਦੇ ਵਿੱਚ ਇੱਕ ਵੱਡੀ ਮਾਤਰਾ ਦੇ ਵਿੱਚ ਜਿਹੜੇ ਅ, ਮਸੀਹ ਭਾਈਚਾਰਾ ਹੈ ਸਾਡਾ, ਉਹ ਇਹਦੇ ਵਿੱਚ ਹਿੱਸਾ ਲਏਗਾ। Thank you.
ਅੱਜ ਲੁਧਿਆਣਾ ਦਾ ਇਤਿਹਾਸਕ ਚਰਚ ਸੀਐਨਆਈ ਦੇ ਵਿੱਚ ਸਮੂਹ ਮਸੀਹ ਭਾਈਚਾਰੇ ਦੀ ਜਿਹੜੀ ਹੈ ਕ੍ਰਿਸਮਸ ਸ਼ੋਭਾ ਯਾਤਰਾ ਦੇ ਲਈ ਭਰਵੀਂ ਮੀਟਿੰਗ ਹੋਈ, ਜਿਸ ਵਿੱਚ ਸਾਰੇ ਜਿੱਥੇ ਪੋਲੀਟੀਕਲ ਲੀਡਰ ਸਾਹਿਬਾਨ ਔਰ ਉੱਥੇ ਹੀ ਧਾਰਮਿਕ ਆਗੂ ਇਕੱਠੇ ਹੋਏ ਔਰ ਜਿਹਦੇ ਵਿੱਚ ਇਹ ਮਤਾ ਪਾਸ ਕੀਤਾ ਗਿਆ ਕਿ ਦਸੰਬਰ ਦੇ ਵਿੱਚ ਪ੍ਰਭੂ ਯਿਸੂ ਮਸੀਹ ਜੀ ਦਾ ਪਵਿੱਤਰ ਸ਼ੋਭਾ ਯਾਤਰਾ ਨੂੰ ਪੂਰੇ ਸ਼ਹਿਰ ਦੇ ਵਿੱਚ ਕੱਢਿਆ ਜਾਵੇਗਾ ਔਰ ਇਸ ਦੇ ਲਈ ਚੌਦਾਂ ਤਰੀਕ ਜਿਹੜੀ ਹੈ ਉਹ ਜਿਹੜੀ ਹੈ ਰੱਖੀ ਗਈ ਹੈ ਦਸੰਬਰ ਦੀ। ਔਰ ਅਸੀਂ ਸਾਰੇ ਤੁਹਾਡੇ ਮੀਡੀਆ ਦੇ ਮਾਧਿਅਮ ਦੇ ਰਾਹੀਂ ਇਹ ਜਿਹੜੇ ਬੇਨਤੀ ਕਰਦੇ ਹਾਂ ਕਿ ਸਾਰੇ ਸ਼ਹਿਰ ਇਹ ਕ੍ਰਿਸਮਸ ਯਾਤਰਾ ਦੇ ਵਿੱਚ ਸ਼ਾਮਲ ਹੋਵੇ ਔਰ ਅਸੀਂ ਇਹਦੇ ਵਿੱਚ ਪ੍ਰਭੂ ਯਿਸੂ ਮਸੀਹ ਦੀਆਂ ਸਿੱਖਿਆਵਾਂ ਨੂੰ ਜਿਹੜਾ ਹੈ ਉਹ ਖੁਸ਼ੀ ਦੇ ਨਾਲ ਦੂਸਰਿਆਂ ਤੱਕ ਪਹੁੰਚਾਵਾਂਗੇ। Thank you.